ਸਤਿ ਸ਼੍ਰੀ ਅਕਾਲ ਜੀ, Truthway English School ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਣੀ ਤੀਜੀ ਕਲਾਸ ਆ, ਆਪਾਂ ਕਰ ਰਹੇ ਹਾਂ ਐਡਵਾਂਸ ਦੀ ਵੋਕੈਬ। ਹਰ ਵੀਡੀਓ ਵਿੱਚ ਆਪਾਂ ਐਡਵਾਂਸ ਦੇ ਨਵੇਂ ਪੰਜ ਸ਼ਬਦ ਕਰਦੇ ਹੁੰਨੇ ਆ ਤੇ ਉਹਨਾਂ ਨੂੰ ਸੈਂਟੈਂਸ ਬਣਾ ਕੇ ਵਰਤਣਾ ਸਿੱਖਦੇ ਹਾਂ। ਸੋ ਚਲੋ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਕਲਾਸ। ਆਪਣਾ ਪਹਿਲਾ ਸ਼ਬਦ ਆ ਕੰਸੈਂਟ। ਕੰਸੈਂਟ ਹੁੰਦਾ ਸਹਿਮਤੀ ਜਾਂ ਮਨਜ਼ੂਰੀ। ਸੈਂਟੈਂਸ ਦੇਖਦੇ ਹਾਂ। ਬਿਨਾਂ ਸਹਿਮਤੀ ਕਿਸੇ ਦੀ ਫੋਟੋ ਵਰਤਣਾ ਗਲਤ ਹੈ। Using someone's photo without consent is wrong. ਅਗਲਾ ਸੈਂਟੈਂਸ ਦੇਖਦੇ ਹਾਂ। ਉਸਨੇ ਆਪਣੇ ਮਾਪਿਆਂ ਦੀ ਸਹਿਮਤੀ ਨਾਲ ਫੈਸਲਾ ਲਿਆ। He took the decision with his parents' consent. ਅਗਲਾ ਸੈਂਟੈਂਸ ਦੇਖਦੇ ਹਾਂ। ਤੁਹਾਡੀ ਮਨਜ਼ੂਰੀ ਤੋਂ ਬਿਨਾਂ ਇਹ ਕੰਮ ਨਹੀਂ ਹੋ ਸਕਦਾ। This work can't be done without your consent. ਅਗਲਾ ਸ਼ਬਦ ਆ ਡਿਸਰਪਟ। ਡਿਸਰਪਟ ਹੁੰਦਾ ਰੁਕਾਵਟ ਪੈਦਾ ਕਰਨਾ ਜਾਂ ਭੰਗ ਕਰਨਾ। ਸੈਂਟੈਂਸ ਦੇਖਦੇ ਹਾਂ। ਮੀਂਹ ਨੇ ਟ੍ਰੈਫਿਕ ਨੂੰ ਡਿਸਰਪਟ ਕਰ ਦਿੱਤਾ। Rain disrupted the traffic. ਅਗਲਾ ਸੈਂਟੈਂਸ ਦੇਖੋ। ਮੋਬਾਈਲ ਨੋਟੀਫਿਕੇਸ਼ਨ ਪੜ੍ਹਾਈ ਨੂੰ ਡਿਸਰਪਟ ਕਰ ਦਿੰਦੇ ਹਨ। Mobile notifications disrupt studies. ਅਗਲਾ ਸੈਂਟੈਂਸ ਦੇਖੋ। ਕਿਸੇ ਦੀ ਗੱਲ ਵਿਚਕਾਰ ਰੋਕਣਾ ਬਦਤਮੀਜ਼ੀ ਹੈ। It is rude to disrupt someone while speaking. ਅਗਲਾ ਸ਼ਬਦ ਆ ਓਬਲੀਵੀਅਸ। ਓਬਲੀਵੀਅਸ ਹੁੰਦਾ ਬੇਖਬਰ ਜਾਂ ਅਣਜਾਣ। ਸੈਂਟੈਂਸ ਦੇਖਦੇ ਹਾਂ। ਉਹ ਆਪਣੇ ਆਸ-ਪਾਸ ਕੀ ਹੋ ਰਿਹਾ ਸੀ, ਉਸ ਤੋਂ ਬਿਲਕੁਲ ਬੇਖਬਰ ਸੀ। He was completely oblivious to what was happening around him. ਅਗਲਾ ਸੈਂਟੈਂਸ ਦੇਖੋ। ਉਹ ਖਤਰੇ ਤੋਂ ਬੇਖਬਰ ਹੋ ਕੇ ਅੱਗੇ ਵਧ ਰਿਹਾ ਸੀ। He moved forward oblivious to the danger. ਅਗਲਾ ਸੈਂਟੈਂਸ ਦੇਖੋ। ਬੱਚੇ ਅਕਸਰ ਆਪਣੇ ਮਾਪਿਆਂ ਦੀਆਂ ਚਿੰਤਾਵਾਂ ਤੋਂ ਅਣਜਾਣ ਰਹਿੰਦੇ ਹਨ। Children often remain oblivious to their parents' worries. ਅਗਲਾ ਸ਼ਬਦ ਆ ਰਿਜ਼ਿਲੀਐਂਟ। ਰਿਜ਼ਿਲੀਐਂਟ ਹੁੰਦਾ ਮੁਸ਼ਕਲਾਂ ਤੋਂ ਜਲਦੀ ਸੰਭਲਣ ਵਾਲਾ, ਮਜ਼ਬੂਤ ਰਹਿਣ ਵਾਲਾ ਜਾਂ ਹਿੰਮਤੀ ਇਨਸਾਨ। ਸੈਂਟੈਂਸ ਦੇਖਦੇ ਹਾਂ। ਮੁਸ਼ਕਲਾਂ ਦੇ ਬਾਵਜੂਦ ਉਹ ਬਹੁਤ ਲਚਕੀਲਾ ਨਿਕਲਿਆ। Despite difficulties, he proved to be very resilient.
ਅਗਲਾ ਸੈਂਟੈਂਸ ਦੇਖਦੇ ਹਾਂ। ਹਿੰਮਤੀ ਲੋਕ ਹਾਰ ਨਹੀਂ ਮੰਨਦੇ। Resilient people do not give up. ਅਗਲਾ ਸੈਂਟੈਂਸ ਦੇਖਦੇ ਹਾਂ। ਜ਼ਿੰਦਗੀ ਵਿੱਚ ਅੱਗੇ ਵਧਣ ਲਈ ਹਿੰਮਤੀ ਹੋਣਾ ਬਹੁਤ ਜ਼ਰੂਰੀ ਹੈ। Being resilient is essential to move forward in life. ਅੱਜ ਦਾ ਆਪਣਾ ਆਖਰੀ ਸ਼ਬਦ ਆ ਨਿਗਲੈਕਟ। ਨਿਗਲੈਕਟ ਹੁੰਦਾ ਲਾਪਰਵਾਹੀ ਕਰਨਾ ਜਾਂ ਅਣਦੇਖਿਆ ਕਰ ਦੇਣਾ, ਅਣਡਿੱਠਾ ਕਰਨਾ। ਸੈਂਟੈਂਸ ਦੇਖਦੇ ਹਾਂ। ਸਿਹਤ ਦੀ ਲਾਪਰਵਾਹੀ ਕਰਨਾ ਭਾਰੀ ਪੈ ਸਕਦਾ ਹੈ। Neglecting health can be costly. ਅਗਲਾ ਸੈਂਟੈਂਸ ਦੇਖਦੇ ਹਾਂ। ਉਸਨੇ ਆਪਣੇ ਫਰਜ਼ਾਂ ਨੂੰ ਅਣਡਿੱਠਾ ਕੀਤਾ। He neglected his responsibilities. ਅਗਲਾ ਸੈਂਟੈਂਸ ਦੇਖੋ। ਬੱਚਿਆਂ ਦੀ ਪੜ੍ਹਾਈ ਵਿੱਚ ਲਾਪਰਵਾਹੀ ਨਹੀਂ ਕਰਨੀ ਚਾਹੀਦੀ। Children's education should not be neglected. ਇਹ ਸੀ ਅੱਜ ਦੀ ਵੀਡੀਓ। ਜੇ ਤੁਸੀਂ ਐਦਾਂ ਦੀਆਂ ਹੋਰ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਤੇ ਕਲਿੱਕ ਕਰਕੇ ਨੋਟੀਫਿਕੇਸ਼ਨਸ ਨੂੰ ਔਨ ਕਰ ਲਓ, ਤਾਂ ਜੋ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੀ ਸਕਰੀਨ ਤੇ ਪਹਿਲਾਂ ਆ ਸਕੇ। ਜੇ ਤੁਸੀਂ ਬਾਹਰਲੇ ਦੇਸ਼ਾਂ ਵਿੱਚ ਰਹਿੰਦੇ ਹੋ ਤੇ ਤੁਹਾਡੀ ਇੰਗਲਿਸ਼ ਕਮਜ਼ੋਰ ਹੈ ਜਾਂ ਤੁਸੀਂ B to, IELTS ਤੇ P T E ਦੀ ਤਿਆਰੀ ਕਰਦੇ ਹੋ, ਤਾਂ ਤੁਸੀਂ ਸਾਡੇ ਤੋਂ ਕਲਾਸਿਸ ਲੈ ਸਕਦੇ ਹੋ। ਸਾਡੇ ਕੋਲ Personal Class ਹੁੰਦੀ ਆ, ਜਿਸ ਵਿੱਚ ਇੱਕ ਟਾਈਮ ਤੇ ਇੱਕ ਹੀ ਸਟੂਡੈਂਟ ਬੈਠਦਾ। ਟਾਈਮ ਵੀ ਆਪਾਂ ਸਟੂਡੈਂਟ ਦੇ ਅਕੋਰਡਿੰਗ ਹੀ ਰੱਖਦੇ ਹਾਂ। ਸਕਰੀਨ ਤੇ ਆ ਰਹੇ ਨੰਬਰ ਦੇ ਥਰੂ ਕੰਟੈਕਟ ਕਰਕੇ ਤੁਸੀਂ ਸਾਡੀ ਫ੍ਰੀ ਡੈਮੋ ਕਲਾਸ ਬੁੱਕ ਕਰਵਾ ਸਕਦੇ ਹੋ।